ਸਤਿ ਸ੍ਰੀ ਅਕਾਲ ਜੀ। ਅੱਜ ਦੇ ਬਲੌਗ ਦੇ ਦਿਨ ਦੀ ਕਰਦੇ ਹਾਂ ਸ਼ੁਰੂਆਤ। ਅੱਜ ਆਪਾਂ ਰਿਸ਼ਤੇਦਾਰੀ 'ਚ ਜਾਣਾ, ਕੱਲ ਨੂੰ ਫੰਕਸ਼ਨ ਆ। ਤੁਹਾਨੂੰ ਦੱਸਿਆ ਹੀ ਸੀ ਕਿ ਆਪਣੇ ਭਾਣਜੇ ਦੀ ਅਹ, ਛਟੀ ਮਨਾਉਣੀ ਹੈਗੀ ਆ, ਮਤਲਬ ਫੰਕਸ਼ਨ ਆ। ਤੇ ਹੁਣ ਤੁਹਾਨੂੰ ਮੈਂ ਦਿਖਾਉਣਾ ਕੁੜਤੇ ਪਜਾਮੇ ਸਮਾਈ ਤੀ, ਹੁਣ ਕੁੜਤੇ ਪਜਾਮੇ ਉਹ ਪਾਇਆ ਕਰਦੇ ਨੇ। ਤੇ ਅੱਜ ਦੇ ਬਲੌਗ ਨਾਲ ਜੁੜੇ ਰਹੋ ਤੇ ਤੁਹਾਨੂੰ ਮੈਂ ਕਿਹਾ ਮਾੜਾ ਜਿਹਾ ਦਿਖਾ ਦਾਂ ਮੈਂ ਕੁੜਤੇ ਪਜਾਮੇ, ਜੁੜੇ ਰਹੋ। ਤੇ ਆਹ ਕਲੈਕਸ਼ਨ ਆ ਕੁੜਤੇ ਪਜਾਮਿਆਂ ਦੀ, ਹਜੇ ਇੱਥੇ ਘੱਟ ਲਮਕਾਏ ਹੋਏ ਨੇ, ਬਾਕੀ ਉਧਰ ਅਲਮਾਰੀ 'ਚ ਹੈਂਗਰ 'ਚ ਹੈਗੇ ਨੇ।
ਤੇ ਆਹ ਨਿਊ ਕਲਰ ਆ ਅੱਜ ਆ।
ਦੋਸਤੋ, ਹੋ ਗਏ ਤਿਆਰ ਆ, ਨਵੇਂ ਕੁੜਤੇ ਪਜਾਮੇ ਸਮਾਏ ਤੀ। ਤੇ ਹੁਣ ਗੱਡੀ ਦੇ ਵਿੱਚ ਦੁੱਧ ਤੇ ਆਲੂ ਰਖਾਉਣੇ ਆ, ਰਿਸ਼ਤੇਦਾਰੀ 'ਚ ਫੰਕਸ਼ਨ ਆ, ਤੁਹਾਨੂੰ ਦੱਸਿਆ ਹੀ ਆ। ਹੁਣ ਖਾਣਾ ਖਾ ਕੇ ਚੱਲਦੇ ਆ ਉੱਥੇ ਨੂੰ, ਜੁੜੇ ਰਹੋ ਬਲੌਗ ਨਾਲ। ਦੋਸਤੋ, ਆਜੋ ਖਾਣਾ ਖਿਲਾ ਦਈਏ। ਕੜੀ ਬਣੀ ਵੀ ਆ, ਨਾਲ ਚੌਲ ਨੇ ਤੇ ਟੀਮੀ ਵੀ ਆ ਗਈ, ਇਹਨੂੰ ਵੀ ਖਿਲਾਉਣੇ ਆ। ਬਾਕੀ ਜੁੜੇ ਰਹੋ ਅੱਜ ਬਲੌਗ ਨਾਲ। ਹਾਂਜੀ ਦੋਸਤੋ, ਬਸ ਘਰਦਿਆਂ ਨੇ ਤਿਆਰ ਹੋਣਾ ਏ, ਫਿਰ ਚੱਲਦੇ ਆ ਆਪਾਂ ਰਿਸ਼ਤੇਦਾਰੀ 'ਚ ਨੂੰ, ਜੁੜੇ ਰਹੋ ਤੁਸੀਂ। ਤੇ ਆਲੂਆਂ ਦੀ ਵੀ ਹੋਊਗੀ ਗੱਲ ਕਿਸੇ ਨਾਲ, ਉੱਕਾ ਬੁੱਕਾ ਘੱਟ ਵੱਧ ਕਰਕੇ ਗੇਰੇ ਆਉਣੇ ਨੇ ਅੱਜ। ਤੇ ਆਹ ਦੁੱਧ ਵੀ ਲੱਦਣਾ ਏ ਗੱਡੀ 'ਚ, ਆਹ ਦੁੱਧ ਰੱਖਦੇ ਆ ਹੁਣ ਗੱਡੀ 'ਚ। ਹਾਂਜੀ ਦੋਸਤੋ, ਚੱਲਦੇ ਆ ਹੁਣ ਆਪਾਂ। ਤੇ ਸਮਾਨ ਲੱਦ ਲਿਆ ਆਪਾਂ ਗੱਡੀ 'ਚ ਤੇ ਹੁਣ ਚੱਲਦੇ ਆ, ਜੁੜੇ ਰਹੋ ਬਲੌਗ ਨਾਲ। ਹਾਂਜੀ, ਆ ਰੋਟੀ ਪਾਉਣੀ ਆ, ਛੋਟੇ ਛੋਟਿਆਂ ਨੂੰ ਜ਼ਰੂਰ ਰੋਟੀ ਪਾਇਆ ਕਰੋ ਯਾਰ। ਖਾ ਲਾ ਮੇਰਾ ਪੁੱਤ, ਖਾ ਲਾ ਖਾ ਲਾ। ਅੱਜ ਲੇਟ ਹੋ ਗਿਆ ਯਾਰ, ਕੋਈ ਨਾ। ਹਾਂਜੀ ਮਿੱਤਰ ਪਿਆਰਿਓ, ਚੱਲਦੇ ਆ ਆਪਾਂ ਹੁਣ ਰਿਸ਼ਤੇਦਾਰੀ 'ਚ। ਤੇ ਟਰੈਲੀ ਆਪਾਂ ਭੇਜਤੀ, ਉਹ ਤੁਹਾਨੂੰ ਰਾਤ ਨੂੰ ਦੱਸੂਗਾ ਮੈਂ ਵੀਡੀਓ ਪਾ ਕੇ ਕਿ ਕੀ ਰੇਟ ਲੱਗੇ ਆ ਕੀ ਨਹੀਂ, ਉੱਕਾ ਬੁੱਕਾ। ਠੀਕ ਆ ਜੀ, ਹੁਣ ਚੱਲਦੇ ਆ ਆਪਾਂ ਰਿਸ਼ਤੇਦਾਰੀ। ਹਾਂਜੀ ਦੋਸਤੋ, ਚੱਲਦੇ ਆ ਹੁਣ ਆਪਾਂ ਰੌਲ ਨੂੰ, ਜੁੜੇ ਰਹੋ। ਹਾਂਜੀ, ਚੱਲਦੇ ਆ ਹੁਣ ਆਪਾਂ। ਆ ਬੈਠੀ ਆ ਵਿਚਾਰੀ। ਹਾਂਜੀ, ਡੀਜ਼ਲ ਪਾਉਣ ਰੁਕਿਆ ਦੀ। ਹਾਂਜੀ, ਸਰਹੰਦ ਰੁਕਿਆ ਦੀ, ਇੱਥੋਂ ਦੁੱਧ ਲੈਣਾ ਸੀਗਾ, ਰਿਸ਼ਤੇਦਾਰ ਆ ਰਿਹਾ ਸੀ ਦੁੱਧ ਫੜਾਉਣ, ਤੇ ਇੱਕ ਆਲੂਆਂ ਦੀ ਬੋਰੀ ਲਦਾਉਣੀ ਸੀ ਉਹਨਾਂ ਨੂੰ। ਤੇ ਸਰਹੰਦ ਖੜਾ ਹੈਗਾ ਈ, ਸਾਨੀਪੁਰ ਰੋਡ। ਹਾਂ ਹਾਂ, ਲਾਉਣੇ ਨੇ ਆਲੂ। ਹਾਂਜੀ, ਆ ਰੱਖ ਲਿਆ ਦੁੱਧ ਗੱਡੀ 'ਚ ਪਾ ਲਿਆ, ਹੋਰ ਆ ਗੱਡੀ ਚਾਲੂ ਰੱਖਣੇ ਨੇ। ਹਾਂਜੀ, ਸਮਾਨ ਆਪਾਂ ਰੱਖ ਲਿਆ ਗੱਡੀ 'ਚ, ਅਦਲਾ ਬਦਲੀ ਕਰ ਲਿਆ, ਹੁਣ ਚੱਲਦੇ ਹਾਂ ਆਪਾਂ ਰੌਲ ਨੂੰ। ਹਾਂਜੀ, ਖੰਨੇ ਆ ਜੀ, ਇੱਥੇ ਵਿਸ਼ਾਲ ਮੈਗਾ ਮਾਰਟ ਆ ਜਿਹੜਾ, ਉਹਦੇ ਬਾਹਰ ਖੜਾ ਏ। ਇੱਥੇ ਆਪਣਾ ਭਰਾਏ ਆ ਰਿਹਾ ਏ, ਉਹ ਤੋਂ ਪ੍ਰੋਗਰਾਮ ਵਾਸਤੇ ਨਵੇਂ ਨੋਟਾਂ ਦੀਆਂ ਗੱਦੀਆਂ ਚਾਹੀਦੀਆਂ ਸੀ, ਉਹ ਫੜਾਉਣ ਆ ਰਿਹਾ ਏ, ਤਾਂ ਕਰਕੇ ਖੰਨੇ ਰੋਕੇ। ਮਿੱਤਰ ਪਿਆਰਿਓ, ਆ ਗਿਆ ਭਾਈ ਆਪਣਾ, ਇਹਨੇ ਉਹ ਪ੍ਰਬੰਧ ਪ੍ਰਬੰਧ ਕਰਕੇ ਦਿਆ ਤੀ ਨੋਟਾਂ ਦਾ। ਬਹੁਤ ਕਮੈਂਟ ਆਏ ਨੇ, ਕਹਿੰਦੇ ਚਾਚੇ ਸਾਨੂੰ ਕਾਪੀਆਂ ਦਵਾ। ਮੈਂ ਕਿਹਾ ਭਾਈ ਕੋਈ ਗੱਲ ਨਹੀਂ। ਮੈਂ ਕਿਹਾ ਹਾਂਜੀ, ਆ ਕਾਪੀਆਂ ਫੜਾਉਣ ਆਇਆ ਸੀ ਆਪਣਾ ਦੋਸਤ। ਤੇ ਚੱਲਦੇ ਆਂ ਜੀ ਹੁਣ ਆਪਾਂ ਰੌਲ ਨੂੰ। ਹਾਂਜੀ ਦੋਸਤੋ, ਦੋਰਾਹੇ ਪਹੁੰਚ ਗਏ ਆਪਾਂ, ਚੱਲਦੇ ਆਂ ਰੌਲ ਪਹੁੰਚਣ ਵਾਲੇ ਹਾਂ ਆਪਾਂ। ਤੇ ਰੁਕ ਗਿਆ ਦੀ ਯਾਰ ਉਰੇ ਵੀਡੀਓ ਬਣਾਉਣ, ਵਧੀਆ ਸੀਗਾ ਮਾੜਾ ਜਿਹਾ ਮਾਹੌਲ ਜਿਹਾ, ਮੈਂ ਕਿਹਾ ਚੱਲ ਵੀਡੀਓ ਬਣਾ ਲੈਂਦੇ ਆ। ਪਹੁੰਚਣ ਵਾਲੇ ਹਾਂ ਆਪਾਂ ਪਿੰਡ, ਛੱਡ ਕੇ ਘਰਦਿਆਂ ਨੂੰ ਉੱਥੇ। ਫਿਰ ਇੱਕ ਭਤੀਜੇ ਦੇ ਵਿਆਹ ਹੈ ਅੱਜ ਰਾਤ ਨੂੰ, ਜਾਗੋ ਆ, ਜਾਂਦਾ ਹੋਇਆ ਹਾਜ਼ਰੀ ਲਵਾ ਕੇ ਜਾਊਂਗਾ ਉਹਨਾਂ ਦੇ, ਬਾਹਰ ਤੋਂ ਸਿਫਾਰਸ਼ ਆਈ ਵੀ ਆ।
ਖੋਲਦੇ ਆ ਤੈਨੂੰ। ਹਾਂਜੀ, ਆ ਗਏ ਆਪਾਂ। ਕੱਲ ਦੀਆਂ ਤਿਆਰੀਆਂ ਹੋ ਰਹੀਆਂ ਨੇ ਪ੍ਰੋਗਰਾਮ ਦੀਆਂ, ਤੇ ਮੈਂ ਹੁਣ ਇਹਨਾਂ ਨੂੰ ਛੱਡ ਕੇ ਚਲਿਆ ਜਾਊਂਗਾ। ਪਹਿਲਾਂ ਦੇਖਾਂਗੇ ਜਿਹੜੇ ਭਤੀਜੇ ਦੇ ਵਿਆਹ ਏ, ਉੱਥੇ ਜਾਂਦੇ ਹੋਏ ਦੇਖਾਂਗੇ, ਉੱਥੇ ਰੁਕੂੰਗਾ ਅੱਧਾ ਕੁ ਘੰਟਾ, ਫਿਰ ਪਿੰਡ ਨੂੰ ਚੱਲਾਂਗੇ। ਤੇ ਆਹ ਲੱਡੂ ਲੁੱਡੂ ਬਣੇ ਪਏ ਨੇ, ਬਾਕੀ ਕੱਲ ਨੂੰ ਸਮਾਨ ਬਣੂਗਾ ਨਾਲ ਦੀ ਨਾਲ। ਤੇ ਬਾਹਰ ਟੈਂਟ ਲੱਗ ਰਿਹਾ ਹੈ ਵਿਹੜੇ 'ਚ। ਹੋਰ ਦੱਸੋ, ਠੀਕ ਹੋ ਜਿਗਰ ਦੇ ਟੋਟਿਓ? ਦੋਸਤੋ, ਰੋਟੀ ਖਾ ਕੇ ਬਸ ਚੱਲਦੇ ਹਾਂ ਆਪਾਂ ਫਿਰ, ਤੇ ਕੱਲ ਨੂੰ ਆਉਂਗਾ ਫਿਰ ਮੈਂ ਇੱਕ ਬਾਰਾਂ ਸਾਢੇ ਬਾਰਾਂ ਵਜੇ। ਲਵ you ਆ, ਜੁੜੇ ਰਹੋ ਬਲੌਗ ਨਾਲ, ਐਂਡ ਤੱਕ ਦੇਖਿਓ। ਤੇ ਰੋਟੀ ਖਾ ਰਹੇ ਹਾਂ, ਤੁਹਾਨੂੰ ਵੀ ਰੋਟੀ ਖਿਲਾ ਦਈਏ ਭਾਈ ਸਾਗ ਨਾਲ। ਹਾਂ ਜੀ, ਤਾਂ ਦੁੱਧ ਜਾ ਕਢਾ ਰਿਹਾ ਸੀ ਗੱਡੀ 'ਚੋਂ, ਤੇ ਟੈਂਟ ਲਾਉਣ ਲੱਗੇ ਪਏ ਨੇ। ਜਿਹੜਾ ਵਿਹੜਾ ਪੱਕਾ ਕਰਿਆ ਪਹਿਲਾਂ, ਬੂਟੇ ਬਹੁਤ ਵਧੀਆ ਲੱਗੇ ਪਏ ਸੀ ਇੱਥੇ ਆਲੇ ਦੁਆਲੇ, ਫਿਰ ਉਹ ਪੱਟਣੇ ਪੈ ਗਏ ਇਹਨਾਂ ਨੂੰ ਜੀ। ਆਹ ਢੋਲਕੀ ਵਜਾ ਕੇ ਦੇਖਦੇ ਆ, ਵਜਾਉਣੀ ਤਾਂ ਆਉਂਦੀ ਨਹੀਂ ਕਿਵੇਂ ਵੱਜਦੀ ਹੁੰਦੀ ਹੈ। ਚਲੋ ਓਕੇ ਆ, ਚੱਲਦੇ ਆ ਹੁਣ ਚਾਹ ਪੀ ਕੇ ਆਪਾਂ ਖੰਨੇ ਕੰਨੀ ਨੂੰ ਬਸ। ਹਾਂਜੀ ਮਿੱਤਰ ਪਿਆਰਿਓ, ਹੁਣ ਚੱਲਦੇ ਆ ਆਪਾਂ ਵਾਪਸ। ਰਸਤੇ 'ਚ ਵਿਆਹ ਵੀ ਖੜ ਕੇ ਜਾਣਾ ਏ, ਉਹ ਚਾਵੇ ਕੋਲ ਆ ਮੁੰਡੇ ਦਾ ਪਿੰਡ, ਫਿਰ ਪਿੰਡ ਨੂੰ ਚੱਲਦੇ ਆ। ਚਲੋ ਭਾਣਜਾ ਤਾਂ ਗਿਆ ਵਿਆ ਏ, ਹਜੇ ਆਇਆ ਨਹੀਂ ਹੈਗਾ, ਸਵੇਰੇ ਮਿਲ ਲਾਂਗੇ ਉਹਨਾਂ ਨੂੰ। ਤੇ ਚੱਲਦੇ ਆ ਜੀ, ਹੁਣ ਟਾਈਮ ਵੀ ਕਾਫੀ ਹੋ ਗਿਆ, ਮੈਨੂੰ ਲੱਗਦਾ ਦੋ ਵੱਜ ਕੇ ਇੱਕੀ ਮਿੰਟ ਹੋ ਗਏ, ਘੰਟਾ ਉਹਨਾਂ ਦੇ ਵੀ ਲੱਗ ਜਾਣਾ, ਉਹਨਾਂ ਦੇ ਵਿਆਹ ਏ ਚਾਵੇ ਵਾਲਿਆਂ ਦੇ। ਤੇ ਚੱਲਦੇ ਆ ਬਸ ਰੋਕਦੇ। ਤੇ ਸਵੇਰ ਦੀ ਤਿਆਰੀ ਹੋ ਰਹੀ ਹੈ ਜੀ, ਟੈਂਟ ਲੱਗ ਰਿਹਾ ਹੈ। ਆਪਾਂ ਚੱਲਦੇ ਆ ਹੁਣ ਵਾਪਸ। ਹਾਂਜੀ ਮਿੱਤਰ ਪਿਆਰਿਓ, ਤੇ ਚੱਲ ਰਹੇ ਹਾਂ ਹੁਣ ਉਧਰ ਨੂੰ। ਉਹ ਮੁੰਡੇ ਨੂੰ ਫੋਨ ਕਰਦੇ ਆ, ਜੇ ਉਹਨੇ ਫੋਨ ਚੱਕ ਲਿਆ ਤਾਂ ਆਪਾਂ ਉਹਨਾਂ ਦੇ ਵਿਆਹ ਵਾਲਿਆਂ ਦੇ ਜ਼ਰੂਰ ਗੇੜਾ ਕੱਢ ਕੇ ਜਾਵਾਂਗੇ। ਜੇ ਫੋਨ ਨਾ ਚੱਕਿਆ ਫਿਰ ਸਿੱਧਾ ਹੀ ਆਪਾਂ ਖੰਨੇ ਰੁੱਕ ਕੇ ਟਿੰਮੀ ਉਹਨਾਂ ਦਾ ਕੇ ਐਫ ਸੀ ਤੋਂ ਸਮਾਨ ਲੈ ਕੇ ਖਾਣ ਪੀਣ ਵਾਲਾ, ਫਿਰ ਆਪਾਂ ਪਿੰਡ ਸਿੱਧਾ ਲੰਘ ਚੱਲਾਂਗੇ। ਹੁਣ ਇੱਕ ਤਾਂ ਟਾਈਮ ਘੱਟ ਆ ਯਾਰ, ਇੱਥੇ ਨਾ ਕਿਸ਼ਤੀਆਂ ਜੀ ਚੱਲਦੀਆਂ ਨੇ ਨਹਿਰ 'ਚ ਦੋਰਾਹੇ ਵਾਲੀ ਤੇ, ਪਤਾ ਹੀ ਆ ਤਕਰੀਬਨ ਨੇੜੇ ਤੇੜੇ ਵਾਲਿਆਂ ਨੂੰ। ਗੇੜਾ ਦੇਣ ਦੀ ਸਲਾਹ ਸੀਗੀ ਪਰ ਟਾਈਮ ਘੱਟ ਹੈਗਾ ਏ, ਕਿਸੇ ਦਿਨ ਫੇਰ ਸਹੀ, ਚੱਲ ਕੋਈ ਚੱਕਰ ਨਹੀਂ ਹੈਗਾ। ਖੜੀਆਂ ਤਾਂ ਹੈਗੀਆਂ ਨੇ ਆਹ ਨਹਿਰ 'ਚ। ਹਾਂਜੀ ਦੋਸਤੋ, ਖੰਨੇ ਸੀਗੇ, ਹੁਣ ਚੱਲਦੇ ਹਾਂ ਆਪਾਂ ਸਰਹੰਦ ਨੂੰ। ਤੇ ਉਹ ਟਿੰਮੀ ਉਹਨਾਂ ਵਾਲਾ ਸਿਸਟਮ ਫੜਨਾ ਤੀ ਸ਼ਾਮ ਵਾਲਾ, ਆਹ ਲੈ ਲਏ ਆਪਾਂ। ਤੇ ਵਿਚਾਰੇ ਵਧੀਆ ਸਟਾਫ ਯਾਰ, ਵਿਚਾਰਿਆਂ ਨੇ ਸਪੈਸ਼ਲ ਪੌਪਕੌਰਨ ਲਵਾ ਕੇ ਦਿੱਤੇ ਨੇ ਫਰੈਸ਼, ਕਹਿੰਦੇ ਬਹਿ ਜਾਓ ਤੁਸੀਂ ਦਸ ਮਿੰਟ। ਤੇ ਹੁਣ ਚੱਲਦੇ ਹਾਂ ਆਪਾਂ ਸਰਹੰਦ ਫਤਿਹਗੜ੍ਹ ਸਾਹਿਬ ਨੂੰ। ਹਾਂਜੀ, ਤੇ ਚੱਲਦੇ ਹਾਂ ਜੀ ਹੁਣ ਆਪਾਂ ਸ਼ਹਿਰ ਨੂੰ।
ਹਾਂਜੀ ਦੋਸਤੋ, ਬਹੁਤ ਦਿਨਾਂ ਬਾਅਦ ਅੱਜ ਫਤਿਹਗੜ੍ਹ ਸਾਹਿਬ ਆਏ। ਹਾਂਜੀ ਦੋਸਤੋ, ਚੱਲਦੇ ਹਾਂ ਹੁਣ ਗੁਰਦੁਆਰਾ ਸਾਹਿਬ। ਵਾਹਿਗੁਰੂ ਜੀ, ਵਾਹਿਗੁਰੂ। ਹਾਂਜੀ ਦੋਸਤੋ, ਚੱਲਦੇ ਹਾਂ ਹੁਣ ਆਪਾਂ ਪਿੰਡ ਨੂੰ ਜੀ। ਹਾਂ ਜੀ, ਆ ਗਏ ਪਿੰਡ ਆਪਾਂ, ਹੁਣੇ ਆਏ ਆਂ। ਹੋਰ ਦੱਸੋ ਗੱਲਬਾਤ। ਟਿੰਮੀ ਪਈ ਆ, ਟੋਮੀ ਬੈਠਾ ਏ। ਤੇ ਅੱਜ ਦੇ ਬਲੌਗ ਦੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ। ਬਾਕੀ ਲਵ you ਆ। ਹਾਂਜੀ, ਆ ਬਲ ਪੈ ਗਿਆ ਜੀ ਇਹਦੇ ਵਿੱਚ, ਆਲੂ ਲੈ ਕੇ ਗਏ ਸੀ ਅੱਜ। ਹਾਂਜੀ, ਆ ਗੋਲੂ ਜਿਹਾ ਬਲ ਪੈ ਗਿਆ ਦੀ ਵਿੱਚ, ਕੱਟਤਾ ਹੁਣ। ਲਵ you ਕਹਿੰਦੇ ਹੁੰਦੇ ਆ, ਚਾਚਾ ਟਰੈਕਟਰ ਨਹੀਂ ਚਲਾਉਂਦਾ ਹੈ। ਹੋਰ ਦੱਸੋ। ਤੇ ਆਲੂਆਂ ਦਾ ਸਵੇਰੇ ਦੱਸੂਗਾ ਤੁਹਾਨੂੰ ਰੇਟ ਹੁਣ ਸਾਰਾ ਕੁਝ ਕੀ ਸਿਸਟਮ ਆ।